ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਿਹੜੇ ਕਾਫੀ ਕਰੜੇ ਬਿਆਨ ਅੱਜ ਕੱਲ੍ਹ ਦੇ ਰਹੇ ਨੇ, ਕਾਫੀ ਕਰੜੇ ਹੁਕਮ ਕਰ ਰਹੇ ਨੇ। ਕਈ ਸਾਰੇ ਲੋਕ ਉਹਨਾਂ ਦੇ ਨਾਲ ਇਸ ਚੀਜ਼ ਵਾਸਤੇ ਸਹਿਮਤ ਵੀ ਹੈ, ਕੁਝ ਲੋਕ ਅਸਹਿਮਤ ਵੀ ਹੈ। ਇੱਕ ਤੇ ਮਿੰਟੂ ਜੀ, ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ, ਉਹਨਾਂ ਨੂੰ ਉਹਨਾਂ ਨੇ ਤਲਬ ਕੀਤਾ, ਪੰਜ ਤਰੀਕ ਨੂੰ ਹਾਜ਼ਰ ਹੋਣ ਵਾਸਤੇ ਕਿਹਾ। ਪਹਿਲਾਂ ਤੇ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ ਤੇ ਫਿਰ ਅਗਲੀ ਗੱਲ ਵੀ ਸਾਂਝੀ ਕਰਦੇ ਹਾਂ ਦੋਸਤਾਂ ਦੇ ਨਾਲ।
ਨਹੀਂ, ਦੇਖੋ, ਤੁਸੀਂ ਇਕੱਲਾ ਮੰਤਰੀ ਦਾ ਜੇ ਮੇਰੇ ਤੋਂ ਪੁੱਛਦੇ ਹੋ ਤਾਂ ਤਰੁਣਪ੍ਰੀਤ ਸਿੰਘ ਸੌਂਦ ਨੂੰ ਤਲਬ ਕੀਤਾ ਇੱਕ ਮਾਮਲੇ 'ਚ।
ਜੀ।
ਮਾਮਲਾ ਕੀ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਜੋ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਸਨ, ਤਾਂ ਇਹ ਪਾਇਆ ਗਿਆ ਕਿ ਉਹ ਕਿਤੇ ਨਾ ਕਿਤੇ ਜੋ ਸਿੱਖ ਸਿਧਾਂਤ ਹੈ ਜਾਂ ਮਰਿਆਦਾ, ਉਹਦਾ ਉਲੰਘਣ ਸੀ।
ਹੂੰ ਹੂੰ ਜੀ।
ਠੀਕ ਹੈ ਸਾਹਿਬ? ਤਾਂ ਤਰੁਣਪ੍ਰੀਤ ਸਿੰਘ ਸੌਂਦ ਨੂੰ ਸਪਸ਼ਟੀਕਰਨ ਦੇਣ ਵਾਸਤੇ ਜਵਾਬ ਤਲਬੀ ਉਹਨਾਂ ਦੀ ਹੋਣੀ ਆ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ, ਸ਼ਾਇਦ ਪੰਜ ਜਨਵਰੀ ਦਸ ਵਜੇ ਦਾ ਟਾਈਮ ਹੈ, ਤਾਂ ਉਹ ਉੱਥੇ ਸਪਸ਼ਟੀਕਰਨ ਦੇਣਗੇ।
ਤਲਬ ਕੀਤਾ ਗਿਆ। ਹਾਂਜੀ। ਹੂੰ
ਤੇ ਤੁਹਾਨੂੰ ਪਤਾ ਅੱਗੇ ਇਹੋ ਜਿਹੇ ਮਾਮਲੇ ਦੇ ਵਿੱਚ, ਇਹੋ ਜਿਹੇ ਆਯੋਜਨ ਦੇ ਵਿੱਚ ਜਦੋਂ ਵੀਰ ਸਿੰਘ ਆ ਗਿਆ ਸੀਗਾ, ਤੁਹਾਨੂੰ ਪਤਾ ਹੀ ਹੈ ਨਾ ਕਿ ਉਦੋਂ ਬੈਂਸ ਹੋਰਾਂ ਨੂੰ ਵੀ ਹਾਜ਼ਰ ਹੋਣਾ ਪਿਆ ਸੀ, ਫਿਰ ਉਹਨਾਂ ਨੂੰ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਲੱਗਦੀ ਉਹ ਲਾਈ ਗਈ ਸੀਗੀ।
ਹੂੰ ਜੀ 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 ਬਿਲਕੁਲ। ਜਾਣਾ। ਹੂੰ ਜੀ।
ਜਸਵੰਤ ਜਫਰ ਹੋਰਾਂ ਨੂੰ ਵੀ, ਉਹ ਵੀ ਸ਼ਿਕੰਜੇ ਚ ਆ ਗਏ ਸੀਗੇ।
ਜ਼ਫਰ ਸਾਹਿਬ, ਹਾਂਜੀ। ਹੂੰ
ਤਾਂ ਗੱਲ ਇਹ ਆ ਕਿ ਹੁਣ ਸੌਂਦ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ।
ਹੂੰ
ਅੱਛਾ, ਇਸ ਤੋਂ ਇਲਾਵਾ ਇੱਕ ਚੀਫ ਖਾਲਸਾ ਦੀਵਾਨ ਵਾਲੇ ਜਿਹੜੇ, ਉਹਨਾਂ ਨੂੰ ਵੀ ਸੱਦਿਆ ਗਿਆ, ਉਹਨਾਂ ਨੂੰ ਵੀ ਤਲਬ ਕੀਤਾ ਗਿਆ।
ਹਾਂਜੀ।
ਉਹਦਾ ਵੀ ਇੱਕ ਵੱਡਾ ਕਾਰਨ ਇਹ ਆ ਕਿ ਚੀਫ ਖਾਲਸਾ ਦੀਵਾਨ ਦੇ ਵਿੱਚ ਸ਼ਿਕਾਇਤਾਂ ਇਹ ਮਿਲੀਆਂ ਕਿ ਕੁਝ ਬੇਅਮਰਤੀਏ ਤੇ ਕੁਝ ਐਸਾ ਕਿ ਜਿਨ੍ਹਾਂ ਦਾ ਕਨਫਲਿਕਟ ਆਫ ਇੰਟਰਸਟ ਹੈ ਕਿ ਉਹ ਬੰਦੇ ਵੀ ਮਤਲਬ ਕਿ ਚੀਫ ਖਾਲਸਾ ਦੀਵਾਨ ਦੀਆਂ ਅਹੁਦੇਦਾਰੀਆਂ ਮਾਣ ਰਹੇ ਆ।
ਹੂੰ
ਮਾਮਲਾ ਅਕਾਲ ਤਖਤ ਸਾਹਿਬ ਤੇ ਆ ਗਿਆ, ਟਾਈਮ ਵੀ ਦਿੱਤਾ ਗਿਆ। ਚੀਫ ਖਾਲਸਾ ਦੀਵਾਨ ਦੇ ਮੁਖੀ ਨੇ ਨਿੱਝਰ ਸਾਹਿਬ, ਡਾਕਟਰ ਇੰਦਰਵੀਰ ਸਿੰਘ ਨਿੱਝਰ, ਜਿਹੜੇ ਮੰਤਰੀ ਰਹਿ ਚੁੱਕੇ ਨੇ।
ਹੂੰ ਨਿੱਝਰ ਜੀ, ਹਾਂਜੀ।
ਤਾਂ ਮਤਲਬ ਕਿ ਉਹਨਾਂ ਨੇ ਟਾਈਮ ਵੀ ਲੈ ਲਿਆ।
ਹੂੰ
ਹੁਣ ਟਾਈਮ ਜਿਹੜਾ ਉਹ ਵਧਾ ਕੇ ਦੇਣ ਦੇ ਬਾਵਜੂਦ ਇਹਨਾਂ ਨੇ ਉਹ ਜਾਣਕਾਰੀ ਨਹੀਂ ਦਿੱਤੀ ਕਿ ਬਈ ਸਾਡੇ ਬੇਅਮਰਤੀਏ ਕਿੰਨੇ ਆ ਤੇ ਅੰਮ੍ਰਿਤਧਾਰੀ ਕਿੰਨੇ ਆ।
ਹੂੰ ਜੀ।
ਉਹਨਾਂ ਨੂੰ ਵੀ ਤਲਬ ਕਰ ਲਿਆ। ਇਸ ਤੋਂ ਇਲਾਵਾ ਦਿੱਲੀ ਕਮੇਟੀ ਵਾਲੇ ਵੀ ਤਲਬ ਕੀਤੇ ਨੇ। ਕਿਉਂ? ਕਿਉਂਕਿ ਇਜਲਾਸ ਤੇ ਰੋਕ ਲਾਈ ਸੀ, ਉਹਨਾਂ ਨੇ ਇਜਲਾਸ ਕਰ ਲਿਆ।
ਜੀ।
ਹੁਣ ਜਿਹੜਾ ਇਜਲਾਸ ਕਰ ਲਿਆ ਤਾਂ ਉਹਦੇ ਵਿੱਚ ਬਾਈ ਕਿਤੇ ਨਾ ਕਿਤੇ ਮਾਮਲਾ ਜਿਹੜਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਗਿਆ ਤੇ ਉਹਨਾਂ ਨੇ ਦਿੱਲੀ ਕਮੇਟੀ ਵਾਲੇ ਵੀ ਤਲਬ ਕੀਤੇ ਆ।
ਹੂੰ
ਸੋ ਇਸ ਤਰ੍ਹਾਂ ਇਹ ਤਿੰਨ ਮਾਮਲੇ ਆ ਜਿਹਦੇ ਚ ਪੰਚਾਇਤ ਪੰਚਾਇਤ ਮੰਤਰੀ ਹੋ ਗਏ, ਜਿਹਦੇ ਵਿੱਚ ਫਿਰ ਅੱਗੇ ਜਾ ਕੇ ਚੀਫ ਖਾਲਸਾ ਦੀਵਾਨ ਵਾਲੇ ਹੋ ਗਏ, ਤੇ ਫਿਰ ਤੀਸਰੇ ਹੋ ਗਏ ਦਿੱਲੀ ਕਮੇਟੀ ਵਾਲੇ।
ਜੀ। ਤਿੰਨ ਹੋ ਗਏ। ਹੂੰ ਜੀ। ਜੀ।
ਯਾਨੀ ਵਾਹਵਾ ਵੱਡਾ ਇਕੱਠ ਬਣ ਜਾਣਾ ਜੇ ਇੱਕੋ ਦਿਨ ਸਾਰੇ, ਮੈਨੂੰ ਨਹੀਂ ਪਤਾ ਕਿ ਵੱਖ-ਵੱਖ ਦਿਨਾਂ ਵਾਸਤੇ ਤਲਬ ਕੀਤੇ ਗਏ, ਪਰ ਜੇ ਇੱਕੋ ਦਿਨ ਤਲਬ ਕੀਤੇ ਗਏ ਨੇ ਤਾਂ ਫਿਰ ਵਾਹਵਾ ਇਕੱਠ ਹੋ ਜਾਏਗਾ।
ਹੂੰ ਇੱਕੋ ਦਿਨ। ਹੂੰ ਵਾਹ ਵਾਹ ਹੋ ਜਾਏਗਾ।
ਇਹਦੇ ਵਿੱਚ ਨਾ ਹੁਣ ਇੱਕ ਚੀਜ਼ ਜਿਹੜੀ ਹੈ ਉਹ ਤੁਸੀਂ ਹੁਣ ਥੋੜੀ ਜਿਹੀ ਸਕਿਪ ਕਰ ਰਹੇ ਹੋ, ਮੈਂ ਉਸ ਨੂੰ ਐਡ ਜ਼ਰੂਰ ਕਰਦਾ ਕਿ ਤਰੁਣਪ੍ਰੀਤ ਸਿੰਘ ਸੌਂਦ ਨੂੰ, ਮੈਂ ਇੱਧਰ ਵੀ ਆ ਜਾਣਾ, ਤਲਬ ਮਤਲਬ ਕਿ ਉਹ ਤਾਂ ਕਰ ਲਿਆ ਗਿਆ ਮੰਤਰੀ ਨੂੰ।
ਜੀ। ਹੂੰ ਹੂੰ
ਤੁਸੀਂ ਦੇਖੋ ਕਿ ਹੁਣੇ ਆ ਇੱਕ ਕਮੈਂਟ ਆਇਆ ਸੀਗਾ ਕਿ ਮਾਨ ਸਾਹਿਬ ਨੇ ਪੀਸੀ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਜੋ ਕੱਲ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ ਹੈ, ਜੋ ਆਦੇਸ਼ ਆਇਆ ਉਹਦੇ ਅਤੇ ਇਸ ਤੋਂ ਇਲਾਵਾ ਐਸਜੀਪੀਸੀ ਤੇ ਟੀਕਾ ਟਿੱਪਣੀਆਂ ਕੀਤੀਆਂ ਨੇ।
ਹੂੰ ਹੂੰ ਹੂੰ
ਇਹਦਾ ਮਤਲਬ ਕੀ ਆ, ਇਸ ਗੱਲ ਨੂੰ ਮੈਂ ਇੱਧਰ ਜੋੜ ਰਿਹਾ ਸੀਗਾ ਕਿ ਸਰ ਇਹ ਗੱਲ ਵੇਖਣ ਵਾਲੀ ਹੈ ਕਿ ਜਿਹੜੀ ਗੱਲ ਅਸਾਂ ਕਈ ਦਿਨ ਪਹਿਲਾਂ ਹੀ ਕਹਿਤੀ ਸੀ ਕਿ ਇਸ ਮਾਮਲਾ ਜਿਹੜਾ ਹੈ ਨਾ ਉਹ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਆਂਦਾ।
ਜੀ। ਹੂੰ
ਕਿਹੜਾ ਮਾਮਲਾ? ਸਰੂਪਾਂ ਵਾਲਾ ਮਾਮਲਾ।
ਜੀ ਜੀ।
ਫਿਰ ਇਹਨਾਂ ਨੇ ਪਰਚਾ ਕੱਟਿਆ ਸੀ, ਫਿਰ ਇਸ ਤੋਂ ਇਲਾਵਾ ਐਸਆਈਟੀ ਬਣਾਈ ਸੀ।
ਹੂੰ
ਤਾਂ ਹੋਇਆ ਕੀ, ਗੜਗੱਜ ਸਾਹਿਬ ਨੇ ਕੀ ਕਿਹਾ? ਸਿੰਘ ਸਾਹਿਬਾਨ ਦੀ ਇਕੱਤਰਤਾ ਚ ਆਹੀ ਫੈਸਲਾ ਹੋਇਆ ਨਾ ਕਿ ਭਾਈ ਜਿਹੜੇ ਵੀ ਬੰਦੇ ਪੜਤਾਲੀਆ ਕਮੇਟੀ ਦੀ ਰਿਪੋਰਟ ਦੇ ਵਿੱਚ ਗੁਨਾਹਗਾਰ ਪਾਏ ਗਏ ਉਹ ਪੁਲਿਸ ਕੋਲ ਨਹੀਂ ਜਾਣਗੇ।
ਹੂੰ ਹੂੰ
ਸਾਰਾ ਆਹੀ ਤੇ ਚੀਜ਼ ਮੈਂ ਕਹਿੰਦਾ ਸੀ ਤੁਹਾਨੂੰ ਕਿ ਅਸਲ ਦੇ ਵਿੱਚ ਕੀ ਆ ਕਿ ਕਮੇਟੀ ਵਾਲਿਆਂ ਨੇ ਬੜੀ ਮਤਲਬ ਕਿ ਇੱਕ ਤਗੜੀ ਕੁੰਡੀ ਲੱਭ ਲਈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਈਸ਼ਰ ਸਿੰਘ ਪੜਤਾਲੀਆ ਕਮੇਟੀ ਬਣੀ ਸੀ, ਲਓ ਜੀ ਅਸੀਂ ਉਹਦੇ ਅਨੁਸਾਰ ਕੰਮ ਕੀਤਾ।
ਜੀ। ਜੀ।
ਹੁਣ ਸ੍ਰੀ ਅਕਾਲ ਅਕਾਲ ਤਖਤ ਸਾਹਿਬ ਵੇਖੇ, ਸ੍ਰੀ ਅਕਾਲ ਤਖਤ ਸਾਹਿਬ ਨੇ ਇਸ ਨੂੰ ਬੇਲੋੜਾ ਦਖਲ ਦੱਸ ਦਿੱਤਾ ਕਿ ਤੇ ਬਈ ਪੁਲਿਸ ਜਿਹੜੀ ਹੈ ਬੇਲੋੜਾ ਦਖਲ ਦੇ ਰਹੀ ਹੈ, ਇਸ ਨੂੰ ਨਜਾਇਜ਼ ਕਰਾਰ ਦੇ ਦਿੱਤਾ।
ਹੂੰ ਜੀ। ਹੂੰ ਧਾਰਮਿਕ ਮਾਮਲੇ ਦੇ ਵਿੱਚ। ਹੂੰ
ਤਾਂ ਹੁਣ ਜਿਹੜਾ ਧਾਰਮਿਕ ਮਾਮਲਾ ਬਣ ਗਿਆ, ਆਦੇਸ਼ ਹੋ ਗਿਆ। ਹੁਣ ਜਿਹੜੇ ਮਤਲਬ ਕਿ ਗੁਰਸਿੱਖ ਹੈ ਸਰਕਾਰ 'ਚ ਬੈਠੇ, ਚਾਹੇ ਉਹ ਖੁੱਡੀਆਂ ਸਾਹਿਬ ਹੈ ਜਾਂ ਹੋਰ ਹੈ, ਉਹਨਾਂ ਵਾਸਤੇ ਤੇ ਕੰਮ ਕਸੂਤਾ ਹੋ ਗਿਆ ਨਾ।
ਹੂੰ ਜੀ। ਹੂੰ
ਮੈਂ ਆਹੀ ਗੱਲ ਕਹਿ ਰਿਹਾ ਸੀਗਾ ਕਿ ਅਖੀਰ ਦੇ ਵਿੱਚੋਂ ਆਪਾਂ ਨੂੰ ਆਹੀ ਕੁਝ ਵੇਖਣ ਨੂੰ ਮਿਲੇਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ, ਹਾਂਜੀ ਮੈਂ ਜ਼ਿਕਰ ਕੀਤਾ ਸੀ ਇਸ ਚੀਜ਼ ਦਾ ਵਿਸ਼ੇਸ਼ ਤੌਰ ਤੇ ਕਿ ਇਦਾਂ ਹੀ ਹੋਏਗਾ, ਉਦਾਂ ਹੀ ਹੋਇਆ ਸਭ ਕਿ ਹੁਣ ਜਿਹੜੇ ਮਤਲਬ ਕਿ ਗੁਰਸਿੱਖ ਜਾਂ ਸਿੱਖ ਹੈ ਉਹ ਨਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਿਸੇ ਆਦੇਸ਼ ਨੂੰ ਖੁੱਲੇ ਰੂਪ 'ਚ ਇਨਕਾਰ ਸਕਦੇ ਆ ਕਿ ਨਹੀਂ ਨਹੀਂ ਜੀ ਅਸੀਂ ਨਹੀਂ ਮੰਨਦੇ, ਤੇ ਨਾ ਸਰਕਾਰ ਦੀ ਕਾਰਵਾਈ ਦੇ ਨਾਲ ਸਹਿਮਤ ਹੋ ਸਕਦੇ, ਕਿਉਂਕਿ ਸੰਧਵਾਂ ਸਾਹਿਬ ਜਿਹੜੇ ਉਹ ਵੀ ਗੁਰਸਿੱਖ ਆ ਤੇ ਸੰਧਵਾਂ ਸਾਹਿਬ ਤੇ ਸਾਰਾ ਕਹਿ ਲਓ ਕਿ ਮਾਮਲਾ ਜਿਹੜਾ ਇੱਥੋਂ ਤੱਕ ਲੈ ਕੇ ਆਏ ਨੇ।
ਹੂੰ ਤੁਸੀਂ ਜ਼ਿਕਰ ਕੀਤਾ ਸੀ ਪਹਿਲੇ ਦਿਨ ਹੀ ਇਹ। ਹੂੰ ਜੀ। ਹੂੰ ਜੀ। ਹੂੰ ਜੀ ਜੀ।
ਸੋ ਇਸ ਵਾਸਤੇ ਉਹ ਇੱਕ ਦੁਬਿਧਾ ਕਹਿ ਲਓ ਕਿ ਦੁਚਿੱਤੀ ਇਹਨਾਂ ਦੇ ਵਿੱਚ ਹੁਣ ਖੜੀ ਹੋਏਗੀ, ਠੀਕ ਹੈ ਨਾ ਜੀ।
ਹੂੰ
ਤਾਂ ਮਤਲਬ ਕਿ ਇਹ ਸਾਫ਼ ਹੋ ਗਿਆ ਕਿ ਸਿੰਘ ਸਾਹਿਬਾਨ ਦੀ ਇਕੱਤਰਤਾ ਜਿਹੜੀ ਹੋਈ ਜਿਹਦੇ ਵਿੱਚੋਂ ਇਹ ਆਦੇਸ਼ ਆ ਗਿਆ। ਹੁਣ ਇਹਦਾ ਮਤਲਬ ਇਹ ਹੈ ਕਿ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਤੇ ਦੂਜੇ ਪਾਸੇ ਸਰਕਾਰ ਦੀ ਕਾਰਵਾਈ, ਠੀਕ ਹੈ ਜੀ।
ਹੂੰ
ਤਾਂ ਮਤਲਬ ਕਿ ਪੁਲਿਸ ਦੀ ਕਾਰਵਾਈ ਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਰੱਦ ਹੀ ਕਰ ਦਿੱਤਾ ਕਿ ਕਿਸੇ ਬੰਦੇ ਨੂੰ ਉੱਥੇ ਹਾਜ਼ਰ ਹੋਣ ਦੀ ਲੋੜ ਨਹੀਂ ਹੈ।
ਜੀ।
ਹੁਣ ਪੁਲਿਸ ਪਰਚਾ ਦਰਜ ਕਰੀ ਬੈਠੀ ਹੈ, ਉਹ ਵੀ ਚੱਕਰਾਂ 'ਚ ਪੈ ਗਿਆ ਕਿ ਬਈ ਜਿਹੜੇ ਬੰਦੇ ਇਸ ਪੜਤਾਲੀਆ ਕਮੇਟੀ ਦੇ ਵਿੱਚ ਦਾਗੀ ਪਾਏ ਗਏ ਨੇ, ਜੇ ਉਹ ਨਹੀਂ ਜਾਣਗੇ ਤਾਂ ਪੁਲਿਸ ਹੋ ਸਕਦਾ ਉਹਨਾਂ ਦੇ ਵਾਰੰਟ ਕੱਢ ਦੇਵੇ, ਮਤਲਬ ਕਿ ਕੋਰਟ ਚੋਂ ਹੋ ਸਕਦਾ ਉਹ ਗ੍ਰਿਫਤਾਰੀ ਦੇ ਆਰਡਰ ਲੈ ਲਵੇ।
ਹੂੰ ਜੀ ਜੀ। ਹੂੰ। ਜੀ। ਬਿਲਕੁਲ।
ਸਮਝਦੇ ਹੋ ਨਾ?
ਹੂੰ ਹੂੰ।
ਜੇ ਉਹ ਜਾਂਦੇ ਆ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਤਲਬ ਕਰ ਲਏਗਾ ਕਿ ਤੁਸੀਂ ਆਓ ਬਈ, ਤੁਸੀਂ ਉਲੰਘਣ ਕਿਉਂ ਕੀਤਾ?
ਜੀ। ਹੂੰ।
ਮਤਲਬ ਕਿ ਵੇਖੋ ਨਾ ਕਿੱਡਾ ਮਾਮਲਾ ਜਿਹੜਾ ਪੇਚੀਦਾ ਹੋ ਗਿਆ ਧਾਰਮਿਕ ਤੌਰ ਤੇ ਜਾਂ ਪ੍ਰਸ਼ਾਸਕੀ ਤੌਰ ਤੇ।
ਪੇਚੀਦਾ ਹੋ ਗਿਆ, ਕੰਪਲਿਕੇਟਡ ਹੋ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਿਹੜੇ ਕਾਫੀ ਕਰੜੇ ਬਿਆਨ ਅੱਜ ਕੱਲ੍ਹ ਦੇ ਰਹੇ ਨੇ, ਕਾਫੀ ਕਰੜੇ ਹੁਕਮ ਕਰ ਰਹੇ ਨੇ। ਕਈ ਸਾਰੇ ਲੋਕ ਉਹਨਾਂ ਦੇ ਨਾਲ ਇਸ ਚੀਜ਼ ਵਾਸਤੇ ਸਹਿਮਤ ਵੀ ਹੈ, ਕੁਝ ਲੋਕ ਅਸਹਿਮਤ ਵੀ ਹੈ। ਇੱਕ ਤੇ ਮਿੰਟੂ ਜੀ, ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ, ਉਹਨਾਂ ਨੂੰ ਉਹਨਾਂ ਨੇ ਤਲਬ ਕੀਤਾ, ਪੰਜ ਤਰੀਕ ਨੂੰ ਹਾਜ਼ਰ ਹੋਣ ਵਾਸਤੇ ਕਿਹਾ। ਪਹਿਲਾਂ ਤੇ ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ ਤੇ ਫਿਰ ਅਗਲੀ ਗੱਲ ਵੀ ਸਾਂਝੀ ਕਰਦੇ ਹਾਂ ਦੋਸਤਾਂ ਦੇ ਨਾਲ।
ਨਹੀਂ, ਦੇਖੋ, ਤੁਸੀਂ ਇਕੱਲਾ ਮੰਤਰੀ ਦਾ ਜੇ ਮੇਰੇ ਤੋਂ ਪੁੱਛਦੇ ਹੋ ਤਾਂ ਤਰੁਣਪ੍ਰੀਤ ਸਿੰਘ ਸੌਂਦ ਨੂੰ ਤਲਬ ਕੀਤਾ ਇੱਕ ਮਾਮਲੇ 'ਚ।
ਜੀ।
ਮਾਮਲਾ ਕੀ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਜੋ ਬਾਬਾ ਜੀਵਨ ਸਿੰਘ ਜੀ ਉਹਨਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਸਨ, ਤਾਂ ਇਹ ਪਾਇਆ ਗਿਆ ਕਿ ਉਹ ਕਿਤੇ ਨਾ ਕਿਤੇ ਜੋ ਸਿੱਖ ਸਿਧਾਂਤ ਹੈ ਜਾਂ ਮਰਿਆਦਾ ਉਹਦਾ ਉਲੰਘਣ ਸੀ।
ਹੂੰ। ਹੂੰ।
ਠੀਕ ਹੈ ਸਾਹਿਬ?
ਜੀ।
ਤਾਂ ਤਰੁਣਪ੍ਰੀਤ ਸਿੰਘ ਸੌਂਦ ਨੂੰ ਸਪਸ਼ਟੀਕਰਨ ਦੇਣ ਵਾਸਤੇ ਜਵਾਬ ਤਲਬੀ ਉਹਨਾਂ ਦੀ ਹੋਣੀ ਆ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ, ਸ਼ਾਇਦ ਪੰਜ ਜਨਵਰੀ ਦਸ ਵਜੇ ਦਾ ਟਾਈਮ ਆ, ਤਾਂ ਉਹ ਉੱਥੇ ਸਪਸ਼ਟੀਕਰਨ ਦੇਣਗੇ।
ਤਲਬ ਕੀਤਾ ਗਿਆ। ਹਾਂਜੀ। ਹੂੰ।
ਤੇ ਤੁਹਾਨੂੰ ਪਤਾ ਅੱਗੇ ਇਹੋ ਜਿਹੇ ਮਾਮਲੇ ਦੇ ਵਿੱਚ, ਇਹੋ ਜਿਹੇ ਆਯੋਜਨ ਦੇ ਵਿੱਚ ਜਦੋਂ ਵੀਰ ਸਿੰਘ ਆ ਗਿਆ ਸੀਗਾ, ਤੁਹਾਨੂੰ ਪਤਾ ਹੀ ਹੈ ਨਾ ਕਿ ਉਦੋਂ ਬੈਂਸ ਹੋਰਾਂ ਨੂੰ ਵੀ ਹਾਜ਼ਰ ਹੋਣਾ ਪਿਆ ਸੀ, ਫਿਰ ਉਹਨਾਂ ਨੂੰ ਧਾਰਮਿਕ ਤੌਰ ਤੇ ਜਿਹੜੀ ਸਜ਼ਾ ਲੱਗਦੀ ਉਹ ਲਾਈ ਗਈ ਸੀਗੀ।
ਹੂੰ, ਜੀ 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 ਬਿਲਕੁਲ। ਜਾਣਾ। ਹੂੰ ਜੀ।
ਜਸਵੰਤ ਜਫਰ ਹੋਰਾਂ ਨੂੰ ਵੀ, ਉਹ ਵੀ ਸਕੰਜੇ ਚ ਆ ਗਏ ਸੀਗੇ।
ਜ਼ਫਰ ਸਾਹਿਬ, ਹਾਂਜੀ। ਹੂੰ।
ਤਾਂ ਗੱਲ ਇਹ ਆ ਕਿ ਹੁਣ ਸੌਂਦ ਸਾਹਿਬ ਨੂੰ